ਕਹਿੰਦੇ ਜੇ ਚਮਤਕਾਰ ਹੁੰਦਾ ਤਾਂ ਦਸ਼ਮੇਸ਼ ਪਿਤਾ ਨੂੰ ਲੋੜ ਨਾ ਪੈਂਦੀ ਜਫਰਨਾਮਾ ਸੁਣਾਉਣ ਨੂੰ। ਅੱਛਾ ਓਏ ਮੇਰੇ ਮੂੰਹੋਂ ਨਿਕਲਦਾ ਚਵਲਾ, ਤੂੰ ਹਲੇ ਵੀ ਤੈਨੂੰ ਚਮਤਕਾਰ ਨਹੀਂ ਸਮਝ ਲੱਗਾਗਾ, ਤੈਨੂੰ ਹਲੇ ਵੀ ਨਹੀਂ ਪਤਾ ਲੱਗਾਗਾ। ਤੇਰੇ ਵਰਗੇ ਨੂੰ ਤਾਂ ਗਾਲਾਂ ਪਈ ਜਾਂਦੀਆਂ ਇੱਕ ਪੋਸਟ ਲਿਖ ਕੇ ਨਾ, ਚੁੱਪ ਕਰਕੇ ਬੰਦੇ ਦਾ ਪੁੱਤ ਬਣ ਕੇ ਤੇਰੇ ਜੁੱਤੀਆਂ ਬੜੀਆਂ ਪੈਣੀਆਂ ਏ। ਪੂਰੇ ਟੋਟੇ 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 ਹੋਏ ਸੂਰਮਿਆਂ ਨੇ ਆਹੂ ਲਾਹੇ ਆ ਮੁਗਲਾਂ, ਤੇਰੇ ਵਰਗੇ ਮੁਗਲਾਂ ਦੇ। ਤੂੰ ਉਸੇ ਮੁਗਲਾਂ ਦੀ ਨਸਲ ਵਿੱਚੋਂ ਬਚਿਆ ਵਿਆ ਜਿਹਨੇ ਅੱਜ ਗੁਰੂ ਸਾਹਿਬ ਤੇ ਕਿੰਤੂ ਕੀਤਾ। ਓਏ ਸ਼ੇਰੋ ਵਾਲਿਆ, ਇਹ ਹੋਇਆ ਨਹੀਂ, ਇਹ ਹੋਇਆ, ਇਹ ਚਮਤਕਾਰ ਹੋਇਆ। ਸਵਾ ਸਵਾ ਲੱਖ ਨਾਲ ਲੜੇ ਆ ਯੋਧੇ। ਹਾਂਜੀ, ਗੁਰੂ ਰੂਪ ਸਾਜੀ ਨਿਵਾਜੀ ਸਾਧ ਸੰਗਤ ਜੀ, ਗੱਜ ਕੇ ਗਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇੱਕ ਵੀਰ ਨੇ ਪੋਸਟ ਪਾਈ ਹੈ ਕਿਸੇ ਖੱਚ ਜੇ ਰਾਈਟਰ ਦੀ, ਉਹਦਾ ਨਾਂ ਹੈ ਮੱਟ ਸ਼ੇਰੋਂ ਵਾਲਾ। ਉਹ ਮੱਟ ਸ਼ੇਰੋਂ ਵਾਲਾ ਕੀ ਕਰਦਾ, ਲਿਖਦਾ ਕੀ ਆ? ਉਸਨੇ ਕਿੰਤੂ ਕੀਤਾ ਬਾਪੂ ਕਲਗੀਆਂ ਵਾਲੇ ਤੇ, ਜਿਹੜਾ ਕਦੇ ਵੀ ਬਰਦਾਸ਼ਤ ਨਹੀਂ ਹੋਊਗਾ। ਉਸ ਮੈਂ ਵੱਡੇ ਰਾਈਟਰ ਨੂੰ, ਉਸ ਖੱਚ ਨੂੰ ਮੈਂ ਦੱਸ ਦੇਵਾਂ ਤੇ ਸੰਗਤ ਨੂੰ ਪਹਿਲਾਂ ਦੱਸ ਦੇਵਾਂ, ਉਹ ਕਤੀਰ ਨੇ ਲਿਖਿਆ ਕੀ ਆ। ਉਹ ਕਹਿੰਦਾ ਜੇ ਚਮਤਕਾਰ ਹੁੰਦਾ ਤੇ ਕਿਹਦਾ ਕਹਿੰਦਾ ਦਿਲ ਕਰਦਾ ਸੀ ਸੱਤ ਸਾਲ ਦੇ ਤੇ ਨੌਂ ਸਾਲ ਦੇ ਨਿਆਣੇ ਮਰਵਾਉਣ ਨੂੰ। ਉਹਨੇ ਛੋਟੇ ਸਾਹਿਬਜ਼ਾਦਿਆਂ ਨੂੰ, ਜਿਹੜੇ ਸਾਡੇ ਬਾਬੇ ਆ, ਉਹ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਦੇ ਸਾਡੇ ਬਾਬੇ ਆ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਅਸੀਂ ਉਹਨਾਂ ਨੂੰ ਬਾਬਿਆਂ ਦਾ ਰੁਤਬਾ ਦਿੱਤਾ ਵਿਆ ਤੇ ਤੂੰ ਦੁੱਕੀ ਦਾ ਬੰਦਾ ਉਹਨਾਂ ਨੂੰ ਨਿਆਣੇ ਦੱਸਦਾ ਹੈ। ਉਹ ਨਿਆਣੇ ਨਹੀਂ ਸੀਗੇ, ਉਹਨਾਂ ਨੇ ਉਹਨਾਂ ਨੇ ਕੋਈ ਕੋਈ ਉਹਨਾਂ ਨੂੰ ਜ਼ੋਰ ਜ਼ਬਰਦਸਤੀ ਨਹੀਂ ਸੀਗੀ, ਪਰ ਉਹਨਾਂ ਨੇ ਧਰਮ ਲਈ ਤੇਰੇ ਵਰਗੇ ਨੂੰ ਨਾ, ਤੇਰੇ ਵਰਗੇ ਨੂੰ, ਤੇਰੇ ਵਰਗੇ ਦਾ ਜਵਾਕ ਫੜ ਕੇ ਕੋਈ ਲੈ ਜਾਵੇ ਨਾ, ਜਵਾਕ ਦੇ ਚਾਰ ਚਪੇੜਾਂ ਮਾਰ ਦੇਵੇ, ਤੇਰੇ ਵਰਗੇ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਪਰ ਉਹ ਉਸ ਅਕਾਲ ਪੁਰਖ ਦੇ ਬੱਚੇ ਸੀ। ਉਹ ਉਹ ਕਲਗੀਆਂ ਵਾਲਾ ਅਕਾਲ ਦਾ ਰੂਪ ਸੀਗਾ। ਕਿਸੇ ਭੁਲੇਖੇ 'ਚ ਫਿਰਦਾ ਹੋਵੇਂ। ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਨਾ ਤੇ ਕੌਮ ਲਈ ਦਿੱਤੀਆਂ ਏ, ਕੋਈ ਘਰੇਲੂ ਲੜਾਈ ਨਹੀਂ ਸੀ ਬਾਪੂ ਦੀ। ਜਿਹੜੀਆਂ ਤੂੰ ਚਮਤਕਾਰਾਂ ਦੀ ਗੱਲਾਂ ਕਰਦਾ ਨਾ, ਤੇ ਚਮਤਕਾਰ ਤਾਂ ਇੰਨੇ ਕੀਤੇ ਆ, ਉਹ ਸਮਝ ਪਤਾ ਕਿਹਦੀ ਆਉਣੇ ਆ? ਉਹ ਸਮਝ ਗੁਰੂ ਨੂੰ ਪਿਆਰ ਕਰਨ ਵਾਲੇ ਸਮਝ ਆਉਣੇ ਆ, ਗੁਰੂ ਤੇ ਨਿਹਚਾ ਕਰਨ ਵਾਲੇ ਸਮਝ ਆਉਣੇ ਆ। ਤੇਰੇ ਵਰਗੀਆਂ ਖੱਚਾਂ ਦੀ ਸਮਝ ਨਹੀਂ ਆਉਣੇ ਸ਼ੇਰੋਂ ਵਾਲਿਆ। ਤੂੰ ਅੱਗੇ ਵੀ ਮੈਂ ਸੁਣਿਆ ਕਹਿੰਦੇ ਬਹੁਤ ਵਾਰੀ ਤੂੰ ਖੱਚਾਂ ਮਾਰੀਆਂ ਏ, ਪਰ ਆਹ ਤੂੰ ਖੱਚ ਮਾਰ ਕੇ ਨਾ ਤੇ ਬਹੁਤ ਵੱਡਾ ਗੁਨਾਹ ਕਰ ਲਿਆ ਜੇ।
ਹੁਣ ਦੂਜੀ ਵੀ ਕਹਿੰਦਾ ਕਹਿੰਦਾ ਜੇ ਚਮਤਕਾਰ ਹੁੰਦਾ ਤੇ ਕਿਹਦਾ ਗੱਲ ਕਰਦਾ ਸੀ? ਉੱਚ ਦਾ ਪੀਰ ਅਖਵਾਉਣ ਨੂੰ। ਉਹ ਬੇਵਕੂਫਾ, ਉੱਚ ਦਾ ਪੀਰ ਅਖਵਾਉਣਾ ਤੇ ਬਾਪੂ ਦੀ ਇਹ ਗੱਲ ਨੂੰ ਦਰਸਾਉਂਦਾ ਸੀ। ਉਹਨਾਂ ਨੇ ਇਹ ਦੱਸਿਆ ਕਿ ਸਾਡੀ ਕਿਸੇ ਧਰਮ ਨਾਲ, ਕਿਸੇ ਜਾਤ ਨਾਲ ਸਾਡੀ ਕੋਈ ਲੜਾਈ, ਸਾਡੀ ਕੋਈ ਵੈਰ ਵਿਰੋਧਤਾ ਨਹੀਂ ਹੈਗੀ। ਸਾਡੀ ਲੜਾਈ ਹੈ ਸਿਰਫ ਤੇ ਸਿਰਫ ਜ਼ੁਲਮ ਦੇ ਖਿਲਾਫ। ਜਿਹੜਾ ਜ਼ੁਲਮ ਕਰਦਾ ਏ ਉਸ ਦੇ ਖਿਲਾਫ ਆ। ਜੇ ਉਸ ਦਾ ਪੀਰ ਬਣਿਆ ਸੀ ਨਾ ਬਾਪੂ ਸਾਡਾ, ਤੇ ਉਹਨਾਂ ਨੂੰ ਉਹ ਜਿਹੜੇ ਮੁਸਲਮਾਨ ਵੀਰ ਸੀ ਨਾ ਪਿਆਰ ਕਰਨ ਵਾਲੇ, ਤੇਰੇ ਵਰਗੇ ਖੱਚ ਨਹੀਂ ਸੀਗੇ। ਉਹ ਮੁਸਲਮਾਨ ਪੀਰ, ਮੁਸਲਮਾਨ ਵੀਰ ਜਿਹੜੇ ਗੁਰੂ ਸਾਹਿਬ ਨੂੰ ਪਿਆਰ ਕਰਦੇ ਸੀਗੇ, ਤੇ ਉਹ ਕੌਣ ਸੀ? ਭਾਵੇਂ ਪੀਰ ਬੁੱਧੂ ਸ਼ਾਹ ਵਰਗੇ ਯੋਧੇ, ਜਿਨ੍ਹਾਂ ਨੇ ਆਪਣਾ ਸਭ ਕੁਝ, ਆਪਣਾ ਪਰਿਵਾਰ ਨਿਛਾਵਰ ਕਰਤਾ ਗੁਰੂ ਸਾਹਿਬ ਤੇ, ਉਹ ਸੀ। ਤੇ ਗੁਰੂ ਸਾਹਿਬ ਨੇ ਸਾਬਤ ਕੀਤਾ ਕਿ ਸਾਡੀ ਲੜਾਈ ਨਹੀਂ ਕਿਸੇ ਨਾਲ, ਸਾਡੀ ਵੈਰ ਵਿਰੋਧ ਤਾਂ ਸਿਰਫ ਜ਼ੁਲਮ ਦੇ ਖਿਲਾਫ ਆ। ਤੇ ਤੇਰੇ ਵਰਗੀਆਂ ਖੱਚਾਂ ਚੀਜ਼ਾਂ ਨੂੰ ਕੀ ਸਮਝਣਾ? ਕਹਿੰਦੇ ਜੇ ਚਮਤਕਾਰ ਹੁੰਦਾ ਤਾਂ ਦਸ਼ਮੇਸ਼ ਪਿਤਾ ਨੂੰ ਲੋੜ ਨਾ ਪੈਂਦੀ ਜਫਰਨਾਮਾ ਸੁਣਾਉਣ ਨੂੰ। ਅੱਛਾ ਓਏ ਮੇਰੇ ਮੂੰਹੋਂ ਨਿਕਲਦਾ ਚਵਲਾ, ਤੂੰ ਹਲੇ ਵੀ ਤੈਨੂੰ ਚਮਤਕਾਰ ਨਹੀਂ ਸਮਝ ਲੱਗਾਗਾ, ਤੈਨੂੰ ਹਲੇ ਵੀ ਨਹੀਂ ਪਤਾ ਲੱਗਾਗਾ। ਤੇਰੇ ਵਰਗੇ ਨੂੰ ਤਾਂ ਗਾਲਾਂ ਪਈ ਜਾਂਦੀਆਂ ਇੱਕ ਪੋਸਟ ਲਿਖ ਕੇ। ਤੇ ਬਾਪੂ ਦੀ ਕਲਮ ਵਿੱਚ ਇੰਨੀ ਤਾਕਤ ਸੀਗੀ ਕਿ ਕਲਮ ਦੇ ਨਾਲ ਹੀ ਜਫਰਨਾਮਾ ਲਿਖ ਕੇ ਕਲਮ ਦੇ ਨਾਲ ਹੀ ਔਰੰਗਜ਼ੇਬ ਨੂੰ ਮਾਰਤਾ। ਜਿਹੜਾ ਕਲਮ ਨਾਲ ਮਾਰ ਸਕਦਾ ਏ ਤੇ ਤਲਵਾਰ ਨਾਲ ਮਾਰਨਾ ਉਹਦੇ ਲਈ ਕੋਈ ਵੱਡੀ ਗੱਲ ਨਹੀਂ ਸੀਗੀ। ਦਸ ਦਸ ਲੱਖ ਫੌਜ ਦੇ ਨਾਲ ਲੜਨਾ, ਸਵਾ ਲੱਖ ਸੇ ਏਕ ਲੜਾਊਂ, ਗਿੱਦੜੋਂ ਸੇ ਮੈਂ ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਤੇ ਹੋਇਆ ਨਹੀਂ ਓਏ ਸ਼ੇਰੋ ਵਾਲਿਆ, ਇਹ ਹੋਇਆ ਨਹੀਂ, ਇਹ ਹੋਇਆ, ਇਹ ਚਮਤਕਾਰ ਹੋਇਆ। ਸਵਾ ਸਵਾ ਲੱਖ ਨਾਲ ਲੜੇ ਆ ਯੋਧੇ, ਐਸੇ ਐਸੇ ਯੋਧੇ ਪੈਦਾ ਕੀਤੇ ਜਿਹਦੇ ਤੇ ਬਾਪੂ ਨੇ ਹੱਥ ਰੱਖ ਦਿੱਤਾ ਨਾ, ਥਾਪਣਾ ਜਿਹਨੂੰ ਦਿੱਤੀ ਸੀ ਬਾਪੂ ਨੇ, ਤੇ ਉਸ ਬੰਦੇ ਨੇ ਸਵਾ ਸਵਾ ਲੱਖ ਨਾਲ ਯੁੱਧ ਕੀਤਾ। ਤੇ ਤੇਰੇ ਵਰਗੇ ਨੂੰ ਕੋਈ ਦੋ ਬੰਦੇ ਗਲੀ 'ਚ ਘੇਰ ਲੈਣ ਨਾ ਤੇ ਮੂਤ ਨਿਕਲ ਜਾਂਦਾ, ਪੈਂਟ ਗਿੱਲੀ ਹੋ ਜਾਂਦੀ ਆ ਤੇਰੇ ਵਰਗੇ ਦੀ, ਜਿਹੜੇ ਗੁਰੂ ਸਾਹਿਬ ਤੇ ਕਿੰਤੂ ਕਰਨ ਵਾਲੇ ਬੰਦੇ ਦੀ। ਚਮਕੌਰ ਦੀ ਗੜ੍ਹੀ ਯਾਦ ਆ? ਚਮਕੌਰ ਦੀ ਗੜ੍ਹੀ ਵਿੱਚ ਕੀ ਹੋਇਆ ਸੀਗਾ? ਤੈਨੂੰ ਕਿਹੜੀਆਂ ਕਿਹੜੀਆਂ ਉਦਾਹਰਨਾਂ ਦਈਏ, ਵੀਡੀਓ ਬੜੀ ਲੰਮੀ ਹੋ ਜਾਣੀ ਆ। ਤੇ ਆਪਣੇ ਨਾ ਚੁੱਪ ਕਰਕੇ ਬੰਦੇ ਦਾ ਪੁੱਤ ਬਣ ਕੇ, ਤੇਰੇ ਜੁੱਤੀਆਂ ਬੜੀਆਂ ਪੈਣੀਆਂ ਏ, ਸਮਝ ਗਏ ਨਾ? ਮੈਂ ਸਾਰੀ ਸਿੱਖ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਇਸ ਹਰਾਮੀ ਨੂੰ ਜਿੱਥੇ ਮਿਲਦਾ ਤੇ ਜੁੱਤੀਆਂ ਮਾਰੋ।
ਨਹੀਂ ਤਾਂ ਚੁੱਪ ਕਰਕੇ ਸੰਗਤ ਵਿੱਚ ਬਹਿ ਕੇ ਮਾਫੀ ਮੰਗ ਲੈ ਬੰਦੇ ਦਾ ਪੁੱਤ ਬਣ ਕੇ। ਬਾਬਾ ਦੀਪ ਸਿੰਘ ਵਰਗੇ, ਬਾਬਾ ਜੀਵਨ ਸਿੰਘ ਵਰਗੇ ਯੋਧੇ ਜਰਨੈਲ ਪੈਦਾ ਕੀਤੇ ਆ ਉਸ ਕਲਗੀਆਂ ਵਾਲੇ ਨੇ। ਤੇਰੇ ਵਰਗੇ ਤੇ ਉਂਗਲ ਤੇ ਝਰੀਟ ਵੱਜੇ ਨਾ, ਉਂਗਲ ਤੇ ਖਰੋਚ ਆ ਜੇ ਤੇ ਡਾਕਟਰ ਲੱਭਦਾ ਫਿਰਦਾ। ਇੱਥੇ ਸੂਰਮੇ ਪੂਰੇ ਪੂਰੇ ਟੋਟੇ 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 ਹੋਏ ਸੂਰਮਿਆਂ ਨੇ ਆਹੂ ਲਾਏ ਆ ਮੁਗਲਾਂ, ਤੇਰੇ ਵਰਗੇ ਮੁਗਲਾਂ ਦੇ। ਤੂੰ ਉਸੇ ਮੁਗਲਾਂ ਦੀ ਨਸਲ ਵਿੱਚੋਂ ਬਚਿਆ ਵਿਆ ਜਿਹਨੇ ਅੱਜ ਗੁਰੂ ਸਾਹਿਬ ਤੇ ਕਿੰਤੂ ਕੀਤਾ। ਉਹਨਾਂ ਮੁਗਲਾਂ ਦੀ ਨਸਲ ਚੋਂ ਆ ਤੂੰ। ਪੀਰ ਬੁੱਧੂ ਸ਼ਾਹ ਵਰਗੇ ਮੁਸਲਮਾਨ ਵੀਰਾਂ ਦੀ ਨਸਲ ਚੋਂ ਨਹੀਂ ਹੈਗਾ ਤੂੰ। ਉਹਨਾਂ ਨੂੰ ਸਾਡਾ ਪ੍ਰਣਾਮ ਆ। ਲਾਹਨਤ ਆ ਤੇਰੇ ਤੇ, ਤੂੰ ਪੰਜਾਬ ਦਾ ਖਾਨਾ, ਪੰਜਾਬ 'ਚ ਰਹਿਣਾ ਤੇ ਕਿੰਤੂ ਵੀ ਪੰਜਾਬ ਦੇ ਮਾਲਕਾਂ ਤੇ ਕਰਦਾ ਹੈ। ਇਸ ਧਰਤੀ ਤੇ ਜਿਹੜੇ ਜਿਨ੍ਹਾਂ ਨੇ ਧਰਤੀ ਇਸ ਨੂੰ ਸ਼ਿੰਗਾਰਿਆ ਆਪਣੇ ਖੂਨ ਦੇ ਨਾਲ। ਲਾਹਨਤ ਆ ਤੇਰੇ ਵਰਗਿਆਂ ਤੇ। ਵੀਰੋ, ਬੇਨਤੀ ਹੈ ਕਿ ਇਹ ਜਿਹੇ ਬੰਦੇ ਨੂੰ ਠੋਕ ਕੇ ਜਵਾਬ ਦਿਆ ਕਰੋ। ਭਾਊ ਭਾਈ ਨਿਭਾਊ ਸਿੰਘ ਵਰਗੇ ਜਿਨ੍ਹਾਂ ਨੇ ਹਾਥੀਆਂ ਦੀਆਂ ਪੂਛਾਂ ਫੜ ਫੜ ਕੇ ਜਾ ਕੇ ਸਿਰ ਲਾਹੇ ਆ। ਅੱਸੀ ਅੱਸੀ ਸਾਲ ਦੀ ਉਮਰ ਦੇ ਵਿੱਚ ਸਵਾ ਸਵਾ ਲੱਖ ਦਾ, ਸਵਾ ਸਵਾ ਮਣ ਦਾ ਖੰਡਾ ਚਲਾਉਣ ਵਾਲੇ ਬਾਬਾ ਦੀਪ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੇ ਚਾਰ ਚਾਰ ਪੰਜ ਪੰਜ ਘੰਟੇ ਲਗਾਤਾਰ ਤੇਗ ਚਲਾਈ ਆ। ਕਿਹੜੀਆਂ ਕਿਹੜੀਆਂ ਤੈਨੂੰ ਉਦਾਹਰਨਾਂ ਦਈਏ ਬੇਵਕੂਫਾ? ਬੰਦੇ ਦਾ ਪੁੱਤ ਬਣ ਕੇ ਮਾਫੀ ਮੰਗਣੀ ਪਊਗੀ ਤੇ ਨਹੀਂ ਤੇਰਾ ਹਾਲ ਸਿੱਖ ਕੌਮ ਉਹ ਕਰੂਗੀ, ਨਾ ਤੂੰ ਘਰ ਦਾ ਤੇ ਨਾ ਤੂੰ ਘਾਟ ਦਾ ਰਹਿਣਾ ਹੈ। ਤੇ ਆਪਾਂ ਇਸ ਵੀਡੀਓ ਨੂੰ ਉਸ ਸ਼ੇਰੋਵਾਲ ਤੱਕ ਪਹੁੰਚਾਈਏ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।